ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਮੁਰਗੇ ਆਪਾਂ ਛੱਡ ਲਏ ਸੀ, ਫੀਡ ਫੂਡ ਪਾਤੀ ਸੀ। ਇੱਧਰ ਕਬੂਤਰ ਵੀ ਆਪਣੇ ਦਾਣੇ ਦੂਣੇ ਖਾ ਰਹੇ ਨੇ। ਇਹਨਾਂ ਨੂੰ ਫੀਡ ਪਾਤੀ ਸੀ ਤੇ ਆ ਸਬਜ਼ੀਆਂ ਦੀ ਰਹਿੰਦ ਖੂੰਹਦ ਪਾਤੀ ਸੀ। ਸੋ ਅੱਜ ਆਪਾਂ ਤੁਹਾਨੂੰ ਆਂਡੇ ਦਾ ਸਾਈਜ਼ ਦਿਖਾਵਾਂਗੇ, ਇਹ ਕਿੱਡੇ ਕਿੱਡੇ ਕੁ ਆਂਡੇ ਦਿੰਦੀਆਂ ਨੇ ਤੇ ਦੇਸੀ ਅੰਡੇ ਦਾ ਸਾਈਜ਼ ਕੀ ਹੁੰਦਾ ਪ੍ਰੋਪਰ, ਉਹ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰੂੰਗਾ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਹ ਆਂਡਾ ਇਹਨਾਂ ਦਾ ਮੀਡੀਅਮ ਸਾਈਜ਼ ਆ, ਨਾ ਜ਼ਿਆਦਾ ਛੋਟਾ ਨਾ ਜ਼ਿਆਦਾ ਵੱਡਾ। ਜਿਹੜਾ ਜ਼ਿਆਦਾ ਵੱਡਾ ਹੋਊ ਉਹ ਵੀ ਫਾਰਮੀ ਮੁਰਗੀਆਂ ਦਾ ਹੁੰਦਾ ਗਾ ਤੇ ਇਹ ਬਿਲਕੁਲ ਮੀਡੀਅਮ ਸਾਈਜ਼ ਆ। ਇਹ ਦੇਸੀ ਅੰਡੇ ਦਾ ਤੇ ਇਹ ਪਹਿਚਾਣ ਇਹੀ ਹੁੰਦੀ ਆ, ਇਹਦਾ ਸਾਈਜ਼ ਜ਼ਿਆਦਾ ਵੱਡਾ ਨਹੀਂ ਹੁੰਦਾ। ਤੁਸੀਂ ਦੇਖ ਰਹੇ ਹੋ ਕਲਰ ਬਰਾਊਨ ਹੁੰਦਾ, ਹਲਕਾ ਬਰਾਊਨ। ਇਹ ਫੀਡ ਦੇ ਹਿਸਾਬ ਨਾਲ ਆਪਾਂ ਜਿੱਦਾਂ ਦੀ ਫੀਡ ਪਾਵਾਂਗੇ ਉੱਦਾਂ ਦਾ ਕਲਰ ਆ ਜਾਂਦਾ ਗਾ। ਸੋ ਸਾਰੀਆਂ ਮੁਰਗੀਆਂ ਆਪਣੀਆਂ ਅੰਡੇ ਵਧੀਆ ਦੇ ਰਹੀਆਂ ਨੇ ਸਿਆਲ 'ਚ। ਕਈ ਵੀਰ ਕਹਿ ਦਿੰਦੇ ਨੇ ਕਿ ਸਾਡੀਆਂ ਮੁਰਗੀਆਂ ਅੰਡੇ ਨਹੀਂ ਦਿੰਦੀਆਂ। ਵੀਰੇ ਹੁਣ ਤਾਂ ਟਾਈਮ ਆ ਹੈ ਨਾ, ਜੇ ਹੁਣ ਵੀ ਨਹੀਂ ਮੁਰਗੀਆਂ ਅੰਡੇ ਦੇਣਗੀਆਂ ਫਿਰ ਕੋਈ ਫਾਇਦਾ ਨਹੀਂ ਹੈਗਾ। ਅਤੇ ਤੁਸੀਂ ਥੋੜ੍ਹੀਆਂ ਜਿਹੀਆਂ ਵੱਡੀਆਂ ਲਿਆ ਕਰੋ ਮੁਰਗੀਆਂ। ਕਈ ਵਾਰ ਆਪਾਂ ਛੋਟੀਆਂ ਲੈ ਲੈਂਦੇ ਹਾਂ, ਸਿਆਲ ਲੰਘਾ ਕੇ ਗਰਮੀ 'ਚ ਅੰਡੇ ਦੇਣ ਲੱਗਦੀਆਂ ਨੇ, ਉਹਦਾ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੈਗਾ। ਸੋ ਜਦੋਂ ਆਪਾਂ ਨੇ ਬੱਚਾ ਪਾਉਣਾ ਉਦੋਂ ਵੀ ਧਿਆਨ ਰੱਖਣਾ ਗਾ ਕਿ ਬੱਚਾ ਆਪਾਂ ਮਾਰਚ ਅਪ੍ਰੈਲ 'ਚ ਪਾ ਲਓ, ਮਾਰਚ ਦੇ ਐਂਡ 'ਚ ਜਾਂ ਅਪ੍ਰੈਲ ਦੇ ਸ਼ੁਰੂ 'ਚ, ਤਾਂ ਕਿ ਮੁਰਗੀਆਂ ਟਾਈਮ ਸਿਰ ਆਂਡੇ 'ਤੇ ਆ ਸਕਣ, ਆਪਾਂ ਨੂੰ ਫਾਇਦਾ ਵੀ ਹੋਵੇ। ਨਹੀਂ ਫਿਰ ਖੁਰਾਕ ਪਾਈ ਦਾ ਕੋਈ ਫਾਇਦਾ ਨਹੀਂ ਜੇ ਮੁਰਗੀਆਂ ਅੰਡੇ ਨਹੀਂ ਦੇਣਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਦੋਸਤੋ। ਕੋਈ ਵੀ ਵੀਡੀਓ ਤੁਹਾਨੂੰ ਚਾਹੀਦੀ ਹੁੰਦੀ ਹੈ, ਜਾਣਕਾਰੀ ਚਾਹੀਦੀ ਹੁੰਦੀ ਹੈ, ਦੱਸ ਦਿਆ ਕਰੋ, ਆਪਾਂ ਉਸ ਵਿਸ਼ੇ 'ਤੇ ਜਿਹੜੀ ਵੀਡੀਓ ਆ ਉਹ ਬਣਾ ਲਿਆ ਕਰਾਂਗੇ, ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਆਹ ਮੁਰਗੀ ਨਾ ਇਹਨਾਂ ਦੇ ਦਾਣੇ ਖਾਣ ਜਾਂਦੀ ਹੈ ਵਾਰ-ਵਾਰ, ਇਹਨੂੰ ਪਤਾ ਵੀ ਇੱਥੇ ਦਾਣੇ ਪਏ ਨੇ। ਚੱਲ ਡੇਲੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਤਾਂ ਜੋ ਆਪਾਂ ਅੱਗੇ ਤੋਂ ਤੁਹਾਡੇ ਲਈ ਇਦਾਂ ਦੀਆਂ ਵਧੀਆ ਵਧੀਆ ਵੀਡੀਓ ਬਣਾਉਂਦੇ ਰਹੀਏ। ਦੇਖੋ, ਪੂਰੇ ਛੱਤ ਤੇ ਐ ਫਿਰਦੇ ਨੇ ਭੱਜੇ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।